ਇਹ ਸ਼ਹੀਦੀ ਦਿਹਾੜੇ ਚੱਲ ਰਹੇ ਆ।
ਤੁਹਾਨੂੰ ਪਤਾ ਹੈ ਕਿ ਸ਼ਹੀਦੀ ਦਿਹਾੜੇ ਚੱਲ ਰਹੇ, ਸ਼ਹੀਦੀ ਦਿਹਾੜੇ ਸਮਰਪਿਤ ਲੰਗਰ ਲਾਉਣ ਜਾ ਰਹੇ ਦੁੱਧ ਦਾ ਤੇ ਰਸਾਂ ਦਾ, ਸਾਰਿਆਂ ਦੇ ਸਹਿਯੋਗ ਨਾਲ।
ਹੁਣ ਦੁੱਧ ਦੀ ਹੋਣ ਲੱਗੀ ਆ ਤਿਆਰੀ, ਅੱਗ ਬਾਲ ਕੇ ਆ ਮੁੰਡੇ ਇੱਥੋਂ ਕਰਨੀ ਪੈਣੀ ਆ ਤੇ ਇੱਥੋਂ ਗਾਂਹ ਹੁਣ।
ਅੱਗ ਕਿੱਡੀ ਘੈਂਟ ਤੁਹਾਡੀ। ਕੂੜਾ ਚੁੱਕੀ ਹੁਣ, ਬਾਲਟਾ ਐਨ ਕਰਦੀ, ਬਾਲਟਾ ਐਨ ਕਰਦੀ।
ਬਾਲਟੀ ਖੁੱਲ੍ਹੀ।
ਵੇਖ ਲਾ, ਉਹ ਛਿੱਲੜਾਂ ਹੀ ਉੱਤੇ ਆਈਆਂ ਈ ਹੁਣ।
ਕੋਈ ਨਹੀਂ ਯਾਰ, ਹੁਣ ਕੀ ਕਰੀਏ?
ਸੇਵਾਦਾਰ ਸਾਹਿਬ ਲੱਗੇ ਹੋਏ ਨੇ।
ਦਿਊ ਤੇਰਾ ਸ਼ਹਿਨਸ਼ਾਹ, ਦੇਣਾ ਕੌਣ ਦਿਊ ਤੇਰਾ ਸ਼ਹਿਨਸ਼ਾਹ? ਤੁਸੀਂ ਸਾਜਿਆ ਖਾਲਸਾ ਪਰਿਵਾਰ, ਤੁਸੀਂ ਸਾਜਿਆ ਖਾਲਸਾ ਪਰਿਵਾਰ, ਤੁਸੀਂ ਸਾਜਿਆ ਖਾਲਸਾ ਪਰਿਵਾਰ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।